ਅੱਜ ਬਹੁਤ ਹੀ ਇੱਕ ਦੁੱਖ ਦਾ ਮੌਕਾ ਹੈ, ਅਸੀਂ ਇਕੱਠੇ ਹੋਏ ਹਾਂ ਤੇ ਬਹੁਤ ਹੀ ਦੁੱਖ ਭਰੀ ਜੋ ਖਬਰ ਹੈ ਸਾਨੂੰ ਸਵੇਰੇ ਸਵੇਰੇ ਜਲਦੀ ਪਤਾ ਲੱਗੀ। ਤੇ ਇੱਥੋਂ ਨਹੀਂ, ਹੋਰ ਸਟੇਟਾਂ ਦੇ ਵਿੱਚੋਂ ਵੀ ਤੇ ਦੂਜੇ ਕੰਟਰੀਆਂ 'ਚੋਂ ਵੀ ਮੈਨੂੰ ਮੈਸੇਜ ਆਏ ਨੇ। ਉਹ ਪੁੱਛਦੇ ਨੇ ਕਿ ਕੀ ਹੋ ਗਿਆ, ਇਹ ਸਡਨਲੀ ਕੀ ਹੋ ਗਿਆ। ਤੇ ਜਸਵਿੰਦਰ ਭੱਲਾ ਜਿੱਥੇ ਜਿੱਥੇ ਵੀ ਸਾਡਾ Punjab ਤਾਂ ਸਾਰੇ ਹੀ ਜਾਣਦਾ, ਜਿੱਥੇ ਵੀ ਦੂਜੀਆਂ ਸਟੇਟਾਂ ਨੇ, ਦੂਜੇ ਕੰਟਰੀ ਨੇ, ਜਿੱਥੇ Punjabi ਡਾਇਸਪੋਰਾ, ਸਾਰੇ ਇਹਨਾਂ ਨੂੰ ਜਾਣਦੇ ਨੇ। ਇਹਨਾਂ ਦੀ ਕੰਟਰੀਬਿਊਸ਼ਨ ਹੀ ਬਹੁਤ ਜ਼ਿਆਦਾ। ਸਾਡੇ ਜੋ Punjab ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੋਂ ਹੀ ਉਹਨਾਂ ਨੇ BSc agriculture ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਨੇ MSc extension education 'ਚ ਕੀਤੀ ਸੀ ਅਤੇ ਬਾਅਦ ਦੇ ਵਿੱਚ PhD extension education ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਜੋ ਜੋਬ ਜੁਆਇਨ ਕੀਤੀ ਅਸਿਸਟੈਂਟ ਪ੍ਰੋਫੈਸਰ, ਉਹ ਵੀ ਇੱਥੋਂ ਸ਼ੁਰੂ ਕੀਤੀ ਅਤੇ ਉਸ ਤੋਂ ਬਾਅਦ ਐਸੋਸੀਏਟ ਪ੍ਰੋਫੈਸਰ ਬਣੇ, ਪ੍ਰੋਫੈਸਰ ਬਣੇ ਅਤੇ ਹੈੱਡ ਆਫ the department ਰਹੇ ਨੇ ਸਾਡੇ Department of Extension Education, Punjab Agriculture Ludhiana ਦੇ ਵਿੱਚ। ਸੋ ਉਹਨਾਂ ਨੇ ਜਿਹੜੀ ਇਹ ਕਲਾ ਸੀ ਇੱਥੋਂ ਹੀ ਲਰਨ ਕੀਤੀ ਹੈ। ਜਦੋਂ ਸਟੂਡੈਂਟਸ ਹੁੰਦੇ ਸੀ ਅਤੇ ਸਾਡੇ ਹੀ ਆਡੀਟੋਰੀਅਮ ਦੇ ਵਿੱਚ ਜਦੋਂ ਫੰਕਸ਼ਨ ਹੋਇਆ ਕਰਦੇ ਸੀ, ਉੱਥੇ ਬੜੀ ਅੱਛਾ ਪਰਫੋਰਮੈਂਸ ਦਿੰਦੇ ਹੁੰਦੇ ਸੀ। ਉੱਥੋਂ ਸ਼ੁਰੂਆਤ ਕਰਕੇ ਨਾਲ ਨਾਲ ਉਸ ਤੋਂ ਬਾਅਦ ਵੀ ਕਿ ਇਹ ਇੱਕ ਜਿਹੜੇ ਸਾਡੇ ਕਿਸਾਨ ਮੇਲੇ ਲੱਗਦੇ ਨੇ, ਉਹਦੇ ਵੀ ਇੱਕ ਬਹੁਤ ਸਾਡੇ ਐਂਬੈਸਡਰ ਸੀ PAU ਦੇ। ਅਤੇ ਕਿਸਾਨ ਮੇਲਿਆਂ ਦੇ ਵਿੱਚ ਆਮ ਹੀ ਲੋਕੀ ਇਹ ਕਹਿੰਦੇ ਸੀ ਕਿ ਜਸਵਿੰਦਰ ਭੱਲਾ ਤੋਂ ਵੀ ਕੁਛ ਕਰਾਓ ਐਕਟਿੰਗ, ਅਤੇ ਕਰਦੇ ਸੀ ਉਹ। ਸਾਡੇ ਬਹੁਤ ਸਾਰੇ ਪ੍ਰੋਡਕਟ ਵੀ ਹੁੰਦੇ ਸੀ ਯੂਨੀਵਰਸਿਟੀ ਦੇ, ਉਹਨਾਂ ਨੂੰ ਅਸੀਂ ਆਪਣਾ ਐਂਬੈਸਡਰ ਯੂਜ਼ ਕਰਦੇ ਰਹੇ ਅਤੇ ਉਹਨਾਂ ਦੇ ਵਿੱਚ ਇੱਥੋਂ ਐਡਵਰਟਾਈਜ਼ਮੈਂਟ ਵੀ ਕਰਦੇ ਰਹੇ ਨੇ। ਅਤੇ ਇਹਦੇ ਨਾਲ ਹੀ ਉਹਨਾਂ ਦਾ ਵਿੱਚ ਇਹ ਸੀ ਕਿ ਇੱਕ ਛਣਕਾਟਾ ਸ਼ੁਰੂ ਹੋਇਆ ਸੀ। ਹੁਣ ਤਾਂ ਚਲੋ ਡਿਜੀਟਲ ਯੁੱਗ ਆ ਗਿਆ, ਉਦੋਂ ਜਦੋਂ ਹੁੰਦਾ ਸੀ ਕਿ ਇੱਕ ਟੇਪਾਂ ਬਣਦੀਆਂ ਹੁੰਦੀਆਂ ਸੀ ਜਿਹੜੀਆਂ, ਅਤੇ 1988 ਤੋਂ ਲੈ ਕੇ 2009 ਤੱਕ ਉਹਨਾਂ ਨੇ ਲਗਾਤਾਰ ਛਣਕਾਟਾ ਜਿਹੜਾ ਸੀ ਉਹ ਕੀਤਾ ਸੀ ਸ਼ੁਰੂ। ਹਰ ਸਾਲ ਉਹ ਦਿੰਦੇ ਸੀ ਕੁਛ ਨਾ ਕੁਛ, ਕੁਛ ਨਾ ਕੁਛ। ਲੋਕੀ ਵੀ ਉਮੀਦ ਕਰਦੇ ਸੀ, ਜਿਵੇਂ ਸਾਡਾ ਕਲਚਰ ਹੈ ਇੰਡਸਟਰੀ ਦਾ, ਅਸੀਂ ਹਰ ਸਾਲ ਜਦੋਂ ਫਾਰਮਰ ਆਉਂਦੇ ਨੇ, ਕੋਈ ਨਾ ਕੋਈ ਨਵੀਂ ਵਰਾਇਟੀ ਉਹਨਾਂ ਨੂੰ ਜ਼ਰੂਰ ਦੇਣੀ ਹੁੰਦੀ, ਉਮੀਦ ਲਾ ਕੇ ਆਉਂਦੇ ਨੇ। ਸੋ ਫਾਰਮਰ ਜਾਂ Punjabi ਜਿਹੜੇ ਦੇਖੋ ਜੁੜੇ ਹੋਏ ਸੀ ਕਲਾ ਨਾਲ, ਸੰਗੀਤ ਦੇ ਨਾਲ, ਉਹ ਵੀ ਚਾਹੁੰਦੇ ਸੀ ਕਿ ਨਵਾਂ ਛਣਕਾਟਾ ਆਵੇ ਅਤੇ ਉਹਦੇ 'ਚ ਕੀ ਐਤਕੀਂ ਦੇ ਰਹੇ ਨੇ। ਸੋ ਉਹ ਛਣਕਾਟਾ ਲਗਾਤਾਰ ਜੇ ਇਹਨਾਂ ਨੇ 1988 ਤੋਂ ਲੈ ਕੇ 2009 ਤੱਕ ਦਿੱਤਾ ਹੈਗਾ। ਅਤੇ ਉਹ ਤੋਂ ਬਾਅਦ ਹੁਣ ਜਦੋਂ ਡਿਜੀਟਲ ਆ ਗਿਆ ਅਤੇ ਇਹ ਛਣਕਾਟਾ ਜਦੋਂ ਕਰਦੇ ਸੀ, ਉਹ PAU 'ਚ ਪ੍ਰੋਫੈਸਰ ਵੀ ਹੁੰਦੇ ਸੀ, ਇੱਥੋਂ ਹੀ ਸ਼ੁਰੂ ਕੀਤਾ ਸੀ, ਨਾਲ ਨਾਲ ਇਹ ਐਡੀਸ਼ਨਲ ਕਰਦੇ ਸੀ ਕੰਮ। ਹੁਣ ਜਦ ਤੋਂ ਫਿਲਮਾਂ ਆ ਗਈਆਂ, ਮੇਰਾ ਖਿਆਲ Punjabi ਦੀ ਕੋਈ ਫਿਲਮ ਨਹੀਂ ਜਿੱਥੇ ਇਹਨਾਂ ਦਾ ਰੋਲ ਨਾ ਹੋਵੇ। Everybody knows it. ਅਤੇ ਮੈਂ ਤਾਂ ਹੁਣ ਸਵੇਰ ਤੋਂ TV ਦਾ ਦੇਖ ਰਿਹਾ ਸੀ, ਇਹੀ ਖਬਰ ਚੱਲ ਰਹੀ ਹੈ ਜਿੰਨੇ ਵੀ ਚੈਨਲ ਨੇ ਆਪਣੇ Punjab ਦੇ ਵਿੱਚ। ਅਤੇ ਬੜਾ ਵੱਡਾ ਘਾਟਾ ਸਾਨੂੰ ਪਿਆ ਹੈਗਾ। PAU ਨੂੰ ਤਾਂ ਬਹੁਤ ਵੱਡਾ ਘਾਟਾ ਪਾਇਆ, ਕਿਉਂਕਿ ਸਾਡੇ ਵਿੱਚੋਂ ਸੀ ਉਹ, ਹਰ ਕਿਸੇ ਨਾਲ ਜੁੜੇ ਹੋਏ ਸੀ। ਅਤੇ ਜਿਹੜੀ ਸਾਡੀ ਫਿਲਮ ਇੰਡਸਟਰੀ ਹੈ, ਉਹਨੂੰ ਬਹੁਤ ਵੱਡਾ ਘਾਟਾ। ਅਤੇ ਓਵਰਆਲ ਜਿਹੜਾ ਸਾਡਾ Punjabi ਡਾਇਸਪੋਰਾ Punjab ਦੇ ਵਿੱਚ, ਬਾਹਰ ਕੰਟਰੀਆਂ 'ਚ ਵੀ ਹੈਗਾ, ਸਾਰੇ ਜੁੜੇ ਸੀ। ਬਾਹਰ ਵੀ ਬਹੁਤ ਜਾਂਦੇ ਰਹਿੰਦੇ ਸੀ ਉਹ, ਹਰ ਸਾਲ ਤਕਰੀਬਨ ਇੱਕ ਅੱਧਾ ਰਾਊਂਡ ਲਗਾ ਕੇ ਜਾਂਦੇ ਸੀ। ਸੋ ਬਹੁਤ ਵੱਡਾ ਘਾਟਾ ਸਾਨੂੰ, Punjab ਨੂੰ, ਪੰਜਾਬੀਅਤ ਨੂੰ, ਸਾਡਾ ਜਿਹੜਾ ਕਲਚਰ ਹੈਗਾ, ਆਰਟ ਹੈ, ਉਹਨੂੰ ਬਹੁਤ ਵੱਡਾ ਘਾਟਾ ਪਿਆ।
ਸਰ, ਲੱਗਦਾ ਹੈ ਵੀ ਕਿਤੇ ਨਾ ਕਿਤੇ ਅਦਾਕਾਰੀ ਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਦਾ ਸਮਾਜ ਪ੍ਰਤੀ ਜ਼ਿੰਮੇਵਾਰੀ ਰਹੀ ਹੈ, ਜਿਵੇਂ ਕਟਾਕਸ਼ ਸਰਕਾਰਾਂ ਤੇ ਕਰਦੇ ਸੀ ਸਮੇਂ ਦੀਆਂ ਤੇ ਪ੍ਰਸ਼ਾਸਨ ਨੂੰ ਲੈ ਕੇ ਵੀ ਹਮੇਸ਼ਾ ਜਾਗਰੂਕ ਕਰਦੇ ਸੀ। ਸੋ ਇੱਕ ਉਹ ਲਹਿਜ਼ਾ ਸੀ, ਜੋ ਤਰੀਕਾ ਸੀ, ਉਹ ਫਿਰ ਦੁਬਾਰਾ ਸ਼ਾਇਦ ਹੀ ਕਿਤੇ ਦੇਖਣ ਨੂੰ।
ਹਾਂਜੀ, ਉਹ ਬਿਲਕੁਲ ਸਹੀ ਹੈ ਜੀ। ਉਹ ਕਦੇ ਇੱਦਾਂ ਦੀ ਨੈਗੇਟਿਵਿਟੀ ਵੀ ਨਹੀਂ ਸੀ ਕ੍ਰੀਏਟ ਕਰਦੇ, ਕੋਈ ਪੋਲੀਟੀਕਲ ਨਹੀਂ ਸੀ ਕਰਦੇ, ਪਰ ਉਹਨਾਂ ਦਾ ਕਹਿਣ ਦਾ ਇੱਕ ਅੰਦਾਜ਼ ਹੁੰਦਾ ਸੀ ਅਤੇ ਉਹ ਲੋਕਾਂ ਨੂੰ ਹਸਾ ਵੀ ਦਿੰਦਾ ਸੀ ਅਤੇ ਗੱਲ ਵੀ ਕਹਿ ਜਾਂਦੇ ਸੀ ਉਹ।